ਦਾ ਜਿਹੜਾ ਜ਼ਰੂਰ ਆ ਵਲੂੰਧਰਿਆ ਜਾਊਗਾ। ਜਿੱਥੇ ਅੱਜ ਘਰ ਦੀ ਛੱਤ ਉੱਤੇ ਬੈਠੇ ਆਂ, ਇਸ ਘਰ ਦੇ ਵਿੱਚ ਇੱਕ ਧੀ ਦਾ ਜਿਹੜਾ ਵਿਆਹ ਰੱਖਿਆ ਹੋਇਆ। ਵਿਆਹ ਹੈਗਾ ਐਸੇ 20 ਤਰੀਕ ਨੂੰ, ਅੱਜ 10 ਤਰੀਕ ਆ, ਮੇਰੇ ਹਿਸਾਬ 'ਚ 9-10 ਤਰੀਕ ਹੋਊਗੀ, ਵੀਡੀਓ ਜਿਸ ਟਾਈਮ ਸ਼ੂਟ ਕਰ ਰਹੇ ਆਂ। ਪਰ ਜਿੱਥੇ ਵਿਆਹ ਦੀਆਂ ਇਸ ਘਰ ਦੇ ਵਿੱਚ ਖੁਸ਼ੀ ਦੀਆਂ ਤਿਆਰੀਆਂ ਹੋਣੀਆਂ ਸੀ, ਉਧਰ ਜਿਹੜਾ ਸਰਕਾਰਾਂ ਦਾ ਕਹਿਰ ਆ ਜਿਹੜਾ, ਜਿਹਨੂੰ ਅਸੀਂ ਕੁਦਰਤੀ ਕਹਿਰ ਦਾ ਨਾਂ ਨਹੀਂ ਦੇ ਰਹੇ, ਜਿਹੜਾ ਪਾਣੀ ਆ ਜਿਹੜਾ ਛੱਡਿਆ ਗਿਆ ਦਰਿਆਵਾਂ ਦੇ ਵਿੱਚ, ਇੰਨਾ ਕੁ ਜ਼ਿਆਦਾ ਕਿ ਲੋਕਾਂ ਦੇ ਘਰ ਰੋੜ੍ਹ ਕੇ ਲੈ ਗਿਆ, ਲੋਕਾਂ ਦੀਆਂ ਜ਼ਿੰਦਗੀਆਂ ਖੁਸ਼ਹਾਲ ਵਸਦੀਆਂ ਉਹ ਬਰਬਾਦ ਕਰਕੇ ਰੱਖ ਤੀਆਂ। ਉਹ ਕਹਾਣੀ ਆ ਜਿਹੜੀ ਪਰਿਵਾਰ ਦੇ ਨਾਲ ਆਪਾਂ ਸਾਂਝੀ ਕਰਦੇ ਆਂ। ਭੈਣੇ, ਸਤਿ ਸ਼੍ਰੀ ਅਕਾਲ। ਭੈਣੇ, ਪਤਾ ਲੱਗਿਆ ਕਿ ਸਾਡੀ ਛੋਟੀ ਭੈਣ ਦਾ ਵਿਆਹ ਰੱਖਿਆ ਸੀ, ਉਹਦੇ ਬਾਰੇ ਦਿਓ ਜਾਣਕਾਰੀ।
ਜਾਣਕਾਰੀ ਕੀ ਹੈ ਭਾਜੀ, ਜਿਹੜਾ ਕੋਈ ਸਮਾਨ ਬਣਾਇਆ ਉਹ ਵੀ ਤੁਹਾਨੂੰ ਪਤਾ ਸੀ ਖਰਾਬ ਕਿਸ ਦਾ ਹੋ ਗਿਆ।
ਠੀਕ ਆ।
ਚਲੋ ਥੋੜ੍ਹਾ ਬਾਹਲਾ ਅਸੀਂ ਬਣਾਇਆ ਸੀ। ਉਹ ਵੀ ਚੁੱਕਣ ਚੁਕਾਉਣ ਚ ਤੁਹਾਨੂੰ ਪਤਾ ਹੀ ਹੈ ਕਿੰਨੀ ਕੁ।
ਬਿਲਕੁਲ।
ਫੇਰ ਹੁਣ ਅਸੀਂ ਇਹੋ ਹੀ ਆ ਵੀ ਸਾਨੂੰ ਕੋਈ ਸਹਾਰਾ ਦਿੱਤਾ ਜਾਵੇ। ਜੀ। ਤੇ ਧੀ ਤਾਂ ਸਾਰਿਆਂ ਦੀ ਸਾਂਝੀ ਹੁੰਦੀ।
ਬਿਲਕੁਲ। ਕਿੰਨੀ ਕੁ ਪੈਲੀ ਆਪਣੇ ਕੋਲ?
ਪੈਲੀ ਤਾਂ ਕਿੱਲਾ ਕੁ ਆ ਜੀ।
ਕਿੱਲਾ ਪੈਲੀ।
3 ਕਿੱਲੇ।
3 ਕਿੱਲੇ ਠੇਕੇ ਤੇ। ਝੋਨਾ?
ਬਰਬਾਦ ਹੋ
ਬਾਈ ਜੀ, ਇੱਧਰ ਸ਼ਾਟ ਮਾਰ ਦਿਓ। ਆਹ ਸਾਹਮਣੇ ਪੈਲੀ ਆ ਤੇ ਕਿਤੇ ਤੁਹਾਨੂੰ ਝੋਨਾ ਦੀਂਹਦਾ ਨਹੀਂ, ਕਿਉਂਕਿ ਪਾਣੀ ਆ ਜਿਹੜਾ ਜ਼ਮੀਨ ਸਮੇਤ ਝੋਨੇ ਨੂੰ ਰੋੜ੍ਹ ਕੇ ਲੈ ਗਿਆ। ਭੈਣੇ, ਅੱਜ ਇਸ ਘਰ ਦੇ ਵਿੱਚ 10 ਕੁ ਦਿਨ ਬਾਕੀ ਰਹਿ ਗਏ ਵਿਆਹ ਦੇ। ਇਸ ਘਰ ਦੇ ਵਿੱਚ ਕਿੱਥੇ ਆਪਾਂ ਨੂੰ 5-10 ਦਿਨ ਪਹਿਲਾਂ ਪੂਰੀ ਭੱਜ ਨੱਸ ਰਹਿੰਦੀ ਆ ਕਿ ਸਮਾਨ ਸਮੂਨ ਜੋ ਹਲਵਾਈ ਦਾ ਲਿਆਉਣਾ, ਆਪਾਂ ਪੂਰੀ ਤਿਆਰੀ ਕਰਦੇ ਆਂ ਤੇ ਅੱਜ ਤਿਆਰੀਆਂ ਸਾਰੀਆਂ।
ਅੱਜ ਨੀਂਦ ਨਹੀਂ ਆਉਂਦੀ ਰਾਤ ਨੂੰ।
ਹਾਂ।
ਕੀ ਕਰੀਏ ਹੁਣ, ਕਿੱਥੇ ਕਰੀਏ?
ਕਿੰਨੀਆਂ ਕੁ ਰੀਝਾਂ ਸੀ ਧੀ ਦੇ ਵਿਆਹ ਦੀਆਂ?
ਬਹੁਤ ਰੀਝਾਂ ਨੇ। ਆਹ ਵੀ ਕਰਾਂਗੇ, ਆਹ ਵੀ ਕਰਾਂਗੇ।
ਉਹ ਨਹੀਂ ਭੈਣੇ, ਦਿਲ ਨਾ ਹੌਲਾ ਕਰ। ਬਾਈ ਜੀ, ਤੁਸੀਂ ਵੀ ਥੋੜ੍ਹੀ ਜਾਣਕਾਰੀ ਦਿਓ, ਅੱਜ ਮੁਸੀਬਤ ਜਿਹੜੀ ਤੁਹਾਡੇ ਤੇ ਪਈ ਆ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ? ਸਾਡੇ ਖਾਸ ਕਰਕੇ NRI ਭਰਾਵਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ?
ਹੱਥ ਜੋੜ ਕੇ ਹੋਏ ਆ, ਜਿੰਨੀ ਵੀ ਹੋ ਸਕੇ ਕਿ ਉਨੀ ਮਦਦ ਕਰੇ। ਚਲੋ ਧੀ ਦਾ ਕਾਰਜ ਜਿਹੜਾ ਸਿਰੇ ਚੜ੍ਹ ਜੇ।
ਮੈਂ NRI ਭਰਾਵਾਂ ਨੂੰ ਖਾਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਧੀ ਸਾਡੀ ਆ, ਧੀ ਸਾਡੇ ਪੰਜਾਬੀਆਂ ਦੀ ਆ। ਇਹ ਧੀ ਨੂੰ ਬਾਰ ਦੇ ਵਿੱਚੋਂ ਉਠਾਉਣਾ ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ। ਪੈਲੀ ਦਾ ਕਿੱਲਾ, ਜੇ ਆਹ ਆਫਤ ਨਾ ਆਉਂਦੀ ਤੇ ਕਿਸੇ ਨੇ ਸਾਡੇ ਮੂਹਰੇ ਹੱਥ ਇਹਨਾਂ ਨੂੰ ਅੱਡਣ ਦੀ ਲੋੜ ਨਹੀਂ ਸੀ, ਮਾੜਾ ਚੰਗਾ ਇਹਨਾਂ ਨੇ ਖੁਦ ਕਰ ਲੈਣਾ ਸੀ। ਇਹਨਾਂ ਨੂੰ ਅੱਜ ਅੱਖਾਂ ਦੇ ਵਿੱਚ ਰੋਣਾ ਕਿਉਂ ਆ ਰਿਹਾ? ਜਿਹੜੀਆਂ ਅੱਖਾਂ ਦੇ ਵਿੱਚ ਅੱਜ ਖੁਸ਼ੀ ਦੇ ਹੰਝੂ ਹੋਣੇ ਸੀ, ਉਹ ਅੱਖਾਂ ਦੇ ਵਿੱਚ ਦਰਦ ਦੇ ਹੰਝੂ ਆ। ਇਹ ਅਸੀਂ ਆਪਣੇ ਤੇ ਢੋਕ ਕੇ ਵੇਖੀਏ, ਆਪਣੇ ਤੇ ਲਾ ਕੇ ਵੇਖੀਏ। ਖੁਦਾ ਨਾ ਖਾਸਤਾ ਇਹ ਹਾਲਾਤ ਸਾਡੇ ਨਾਲ ਰਾਤ ਨੂੰ ਐਸੇ ਪਏ ਹੋਈਏ ਤੇ ਤੜਕੇ ਨੂੰ ਜਦੋਂ ਸਾਡੇ ਹਾਲਾਤ ਆ ਜਿਹੜੇ ਵਿਗੜੇ ਹੋਣ, ਉਦੋਂ ਸਾਡੇ ਦਿਲ ਉੱਤੇ ਕੀ ਗੁਜ਼ਰੂਗੀ। ਸਾਰਾ ਸਮਾਨ ਘਰ ਦਾ ਜਿਹੜਾ ਤਹਿਸ ਨਹਿਸ ਹੋ ਗਿਆ, ਕਮਰਿਆਂ ਦੇ ਵਿੱਚ ਪਾਣੀ ਵੜਿਆ ਫਿਰਦਾ, ਛੱਤ ਦੇ ਉੱਤੇ ਆ ਜਿਹੜੇ ਰਹਿ ਕੇ ਟਾਈਮ ਪਾਸ ਕਰ ਰਹੇ ਆ। ਨੰਬਰ ਬਾਈ ਜੀ ਹੋਣੀ ਬੋਲਣਗੇ। ਇਸ ਨੰਬਰ ਤੇ ਨਾ ਅਸੀਂ ਤੁਹਾਨੂੰ ਕੋਈ ਆਪਦਾ ਕੰਟੈਕਟ ਨੰਬਰ ਦੇਣਾ, ਨਾ ਅਸੀਂ ਤੁਹਾਨੂੰ ਕੋਈ ਆਪਦਾ ਖਾਤਾ ਦੇਣਾ। ਬਾਈ ਜੀ ਹੋਣਾਂ ਦਾ ਨੰਬਰ ਆ, ਆਪਦੇ ਮੂੰਹੋਂ ਬੋਲਣਗੇ। ਇਹਨਾਂ ਨਾਲ ਫੋਨ ਲਾ ਕੇ ਤੁਸੀਂ ਵੱਧ ਤੋਂ ਵੱਧ NRI ਭਰਾਵੋ ਮਦਦ ਕਰੋ। ਚਾਰ ਚੁਫੇਰੇ ਪਾਣੀ ਆ, ਧੀ ਦਾ ਮਾੜਾ ਮੋਟਾ ਬਣਾਇਆ ਸਮਾਨ ਉਹ ਵੀ ਖਰਾਬ ਹੋ ਗਿਆ। ਬਾਈ ਜੀ, ਨੰਬਰ ਤੁਸੀਂ ਆਪਦਾ ਜਿਹੜਾ ਤੁਹਾਡਾ 24 ਘੰਟੇ ਚੱਲਦਾ ਉਹ ਬੋਲੋ।
9417545626।
94175।
45626।
45626। ਨਾਂ ਤੁਹਾਡਾ ਬਾਈ ਜੀ?
ਬਲਰਾਜ ਸਿੰਘ।
ਬਲਰਾਜ ਸਿੰਘ।
ਪਿੰਡ ਫਤਿਹਵਾਲਾ।
ਪਿੰਡ ਫਤਿਹਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਸੋ ਇਹ ਇਹਨਾਂ ਦਾ ਐਡਰੈਸ ਆ। ਨੰਬਰ ਬਾਈ ਬਣ ਕੇ ਫੀਡ ਕਰਕੇ ਜਿੰਨੀ ਵੀ ਕਰ ਸਕਦੇ ਆ, ਇਹ ਨਹੀਂ ਹੈ ਕਿ ਵੀ ਅਸੀਂ ਤੁਹਾਡੇ ਤੋਂ ਬਹੁਤ ਵੱਡੀ ਮਦਦ ਮੰਗਦੇ ਆ। ਫੂਹੀ ਫੂਹੀ ਨਾਲ ਦਰਿਆ ਭਰ ਜਾਂਦਾ। 10 ਦਿਨ ਕਾਰਜ ਦੇ ਵਿੱਚ ਬਾਕੀ ਰਹਿ ਗਏ ਤੇ ਧੀ ਨੂੰ ਇਸ ਬੂਹੇਓਂ, ਹਰ ਇੱਕ ਧੀ ਇਹ ਪਿਤਾ ਦੇ ਵਿਹੜੇ ਦੇ ਵਿੱਚੋਂ ਖੁਸ਼ੀ-ਖੁਸ਼ੀ ਜਿਹੜਾ ਆਪਦੇ ਅਸਲੀ ਘਰ ਦੇ ਵਿੱਚ, ਜਿੱਥੋਂ ਉਹਦੀ ਅਰਥੀ ਉੱਠਣੀ ਹੁੰਦੀ ਆ, ਜਿੱਥੋਂ ਉਹਦਾ ਦੋਹਤਿਆਂ ਪੋਤਿਆਂ ਵਾਲੀ ਬਣ ਕੇ ਉਹਨੇ ਜਿਹੜੇ ਘਰ ਦੇ ਉੱਤੇ ਰਾਜ ਕਰਨਾ ਹੁੰਦਾ, ਤੇ ਉਸ ਘਰ ਦੇ ਵਿੱਚ ਅਸਲੀ ਘਰ ਆ ਜਿਹੜਾ ਮਾਪਿਆਂ ਦਾ ਘਰ ਛੱਡ ਕੇ ਸਹੁਰਿਆਂ ਦਾ ਘਰ ਅਸਲੀ ਕਹਿੰਦੇ ਆ, ਤੇ ਉਦੋਂ ਅਸਲੀ ਘਰ ਵਾਸਤੇ ਵਿਦਾਈ ਕਰਨ ਵਾਸਤੇ ਧੀਆਂ ਨੂੰ ਖੁਸ਼ੀਆਂ ਦੇ ਨਾਲ, ਢੋਲਾਂ ਦੇ ਨਾਲ ਆ ਜਿਹੜਾ ਵਿਦਾ ਕੀਤਾ ਜਾਂਦਾ। ਸੋ ਮੈਂ ਪੂਰੇ ਪੰਜਾਬ ਦੇ ਤੇ NRI ਭਰਾਵਾਂ ਤੋਂ ਆਸ ਰੱਖਦਾ ਕਿ ਅਸੀਂ ਵੀ ਇਸ ਧੀ ਨੂੰ ਸਹੁਰੇ ਪਰਿਵਾਰ ਨੂੰ ਖੁਸ਼ੀਆਂ ਦੇ ਨਾਲ ਵਿਦਾ ਕਰੀਏ ਤੇ ਇਹਨਾਂ ਦੇ ਹੰਝੂ ਆ ਜਿਹੜੇ, ਉਹ ਦਰਦ ਆ ਜਿਹੜਾ ਅਸੀਂ ਪੰਜਾਬੀ ਆ ਜਿਹੜਾ ਸਾਫ਼ ਕਰ ਸਕੀਏ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖਖਰਾਣਾ ਪੇਜ ਨੂੰ ਲਾਈਕ ਸ਼ੇਅਰ ਕਰਿਓ। ਵੀਰ ਜੀ, ਥੱਲੇ ਮਾੜੀ ਜਿਹੀ ਮਰਾ ਦਿਓ ਕੈਮਰਾ, ਥੋੜ੍ਹਾ ਜਿਹਾ ਕੈਮਰਾ ਮਰਾ ਕੇ ਥੱਲੇ ਦੇ ਹਾਲਾਤ ਆ ਜਿਹੜੇ ਦਿਖਾ ਦਿਓ। ਕਮਰਿਆਂ ਦੇ ਵਿੱਚ ਦੇਖ ਸਕਦੇ ਹੋ, ਤਿੰਨ ਕਮਰੇ ਆ, ਕੋਈ ਬਹੁਤਾ ਵੱਡਾ ਘਰ ਨਹੀਂ ਹੈ। ਕਮਰਿਆਂ ਦੇ ਵਿੱਚ ਪਾਣੀ ਔਰ ਰਸੋਈ ਆ, ਚੌਂਤਾ ਚੁੱਲ੍ਹਾ। ਜਿਹੜੇ ਘਰ ਦੇ ਵਿੱਚ ਅੱਜ ਕਿਸ਼ਤੀਆਂ ਖੜ੍ਹੀਆਂ ਹੋਣ ਤੇ ਉਹ ਘਰ ਦੇ ਹਾਲਾਤ ਆ ਜਿਹੜੇ ਵੇਖ ਲਓ, ਕਿਸ਼ਤੀਆਂ ਪਾਣੀਆਂ ਦੇ ਵਿੱਚ ਚੱਲਦੀਆਂ, ਜਿੱਥੇ ਡੂੰਘਾ ਪਾਣੀ ਹੋਵੇ ਤੇ ਘਰ ਦੇ ਵਿੱਚ 2.5-2.5, 3-3 ਫੁੱਟ ਆ ਜਿਹੜਾ ਪਾਣੀ ਘਰ ਦੇ ਵਿੱਚ ਅੰਦਰਾਂ ਦੇ ਵਿੱਚ ਵੜਿਆ। ਇਸ ਘਰੇ ਧੀ ਦਾ ਵਿਆਹ ਤੇ ਉਸ ਘਰੇ ਪਾਣੀ ਆ, ਦੇਖ ਸਕਦੇ ਤੁਸੀਂ ਕਿਵੇਂ ਹੈਗਾ। ਪੰਜਾਬੀਓ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ। ਧੰਨਵਾਦ।